ਪੰਜਾਬ ਕਾਂਗਰਸ ਵੱਲੋਂ ਸੀਐਲਪੀ ਦੀ ਮੀਟਿੰਗ ਬੁਲਾਈ ਗਈ, ਕਿਉਂਕਿ ਪੰਜਾਬ ਅਤੇ ਹਰਿਆਣਾ ਵਿਚਕਾਰ ਚੱਲ ਰਹੇ ਪਾਣੀ ਦੇ ਵਿਵਾਦ ਨੂੰ ਲੈ ਕੇ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਬੁਲਾਇਆ ਗਿਆ। ਇਸ ਮੀਟਿੰਗ ਵਿੱਚ ਸਾਰੇ ਵਿਧਾਇਕ ਸ਼ਾਮਲ ਹੋਏ। ਮੀਟਿੰਗ ਤੋਂ ਬਾਅਦ ਜਾਣਕਾਰੀ ਦਿੰਦਿਆਂ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਨੇ ਕਿਹਾ ਕਿ ਅਸੀਂ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਬਾਰੇ ਪਹਿਲਾਂ ਹੀ ਆਪਣਾ ਸਟੈਂਡ ਸਪਸ਼ਟ ਕਰ ਚੁੱਕੇ ਹਾਂ, ਕਿਉਂਕਿ ਪਾਰਟੀ ਮੀਟਿੰਗ ਦੌਰਾਨ ਵੀ ਕਾਂਗਰਸ ਨੇ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਲਈ ਪੰਜਾਬ ਦੇ ਨਾਲ ਖੜੇ ਹੋਣ ਦਾ ਸਪਸ਼ਟ ਐਲਾਨ ਕੀਤਾ ਹੈ। ਅੱਜ ਦੇ ਸੈਸ਼ਨ ਦੌਰਾਨ ਸਾਰੇ ਮੁੱਦਿਆਂ ਨੂੰ ਮਜ਼ਬੂਤੀ ਨਾਲ ਅੱਗੇ ਰੱਖਿਆ ਜਾਵੇਗਾ, ਇਸ ਬਾਰੇ ਚਰਚਾ ਹੋਈ ਹੈ। ਹਾਲਾਂਕਿ ਪ੍ਰਤਾਪ ਬਾਜਵਾ ਨੇ ਸਪਸ਼ਟ ਕੀਤਾ ਹੈ ਕਿ ਸਾਰੇ ਮੁੱਦਿਆਂ ਤੇ ਵਿਧਾਨ ਸਭਾ ਵਿੱਚ ਬਹਿਸ ਹੋਵੇਗੀ, ਪਰ ਅਸੀਂ ਫਿਲਹਾਲ ਮੀਡੀਆ ਨੂੰ ਕੋਈ ਜਾਣਕਾਰੀ ਨਹੀਂ ਦੇਵਾਂਗੇ। ਪਰ ਉਹਨਾਂ ਇਹ ਜ਼ਰੂਰ ਕਿਹਾ ਕਿ ਪੰਜਾਬ ਦੇ ਪਾਣੀਆਂ ਦੇ ਮਾਮਲੇ ਵਿੱਚ ਗੰਭੀਰਤਾ ਨਾਲ ਸ਼ਾਮਲ ਹਨ।
ਇੱਕੋ ਇਹਦੇ ਵਿੱਚ ਤੇ ਕੱਲ ਜਿਹੜਾ ਗਵਰਨਮੈਂਟ ਨੇ ਅਹ, ਪੰਜਾਬ ਦੇ ਪਾਣੀਆਂ ਨਾਲ ਤਾਲੁਕ ਰੱਖਦਾ ਹੋਇਆ ਜਿਹੜਾ ਸੈਸ਼ਨ ਬੁਲਾਇਆ, ਇਹ ਉਹਦੇ ਬਾਰੇ ਚਰਚਾ ਕੀਤੀ ਗਈ, ਕਿਉਂਕਿ ਕਿਸੇ ਵੀ ਦੁਨੀਆ ਦੇ ਵਿੱਚ ਤੁਹਾਨੂੰ ਪਤਾ ਹੈ ਤੇ ਸਪੈਸ਼ਲੀ ਇੱਕ ਅਗਰੇਰੀਅਨ ਸੂਬੇ ਦੇ ਵਿੱਚ ਪਾਣੀ ਲਾਈਫ ਲਾਈਨ ਹੁੰਦੀ, ਪੰਜਾਬ ਵਾਸਤੇ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਉਸ ਮੁੱਦੇ ਤੇ ਗੰਭੀਰਤਾ ਨਾਲ ਸਾਰਿਆਂ ਨਾਲ ਵਿਚਾਰ ਕੀਤਾ ਗਿਆ, ਇਹਦੀ ਬੈਕਗ੍ਰਾਉਂਡ ਕੀ ਹੈ, ਮੌਜੂਦਾ ਹਾਲਾਤ ਕੀ ਨੇ, ਤੇ ਉਹਦੇ ਬਾਰੇ ਸਾਰੀ ਚਰਚਾ ਜਿਹੜੀ ਜੋ ਕੱਲ ਅਸੈਂਬਲੀ ਚ ਹੋਣਾ, ਉਹਦੇ ਬਾਰੇ ਚਰਚਾ ਕੀਤੀ ਗਈ।
ਬਾਜਵਾ ਸਾਹਿਬ, ਹਰਿਆਣਾ ਕਾਂਗਰਸ ਜਿਹੜੀ ਆ ਉਹ ਉਸ ਦਾ ਵਿਰੋਧ ਡਿਮਾਂਡ ਕਰ ਰਹੀ ਹੈ, ਤੁਸੀਂ ਵਿਰੋਧ ਕਰ ਰਹੇ ਹੋ।
ਅਮੈਂਡਮੈਂਟ।
ਕਾਂਗਰਸ ਹੀ ਇਸ ਮੁੱਦੇ ਤੇ ਦੋ ਪੱਖੀ ਹੋਈ ਪਈ ਹੈ।
ਨਹੀਂ, ਦੋ ਕਾਂਗਰਸ ਨਹੀਂ ਹੋਈ, ਸਾਰੀਆਂ ਪਾਰਟੀਆਂ ਹੀ ਹੋਈਆਂ ਨੇ।
ਜੀ।
ਆਪ ਵਾਲੇ ਜਿਹੜੇ ਹਰਿਆਣੇ ਦੇ ਨੇ, ਉਹ ਹਰਿਆਣੇ ਦੀ ਗੱਲ ਕਰਦੇ ਨੇ, ਜਿਹੜੇ ਬੀਜੇਪੀ ਵਾਲੇ ਹਰਿਆਣੇ ਦੇ, ਉਹ ਹਰਿਆਣੇ ਦੀ ਗੱਲ ਕਰਦੇ ਨੇ।
ਜੀ। ਜੀ। ਜੀ।
ਸੋ ਜਿੰਨੀਆਂ ਵੀ ਪਾਰਟੀਆਂ ਹੈ ਨੇ, ਤੁਹਾਨੂੰ ਪਤਾ ਹੀ ਹੋਏਗਾ, ਸੁਸ਼ੀਲ ਜਿਹੜੇ ਇਹਨਾਂ ਦੇ ਗੁਪਤਾ ਜੀ ਨੇ, ਉਹਨਾਂ ਨੇ ਕੀ ਜੋ ਇਸ਼ੂਜ਼, ਜੋ ਸਟੇਟਮੈਂਟਸ ਦਿੱਤੀਆਂ ਨੇ, ਉਹ ਵੀ ਤੁਹਾਡੇ ਸਾਹਮਣੇ ਨੇ। ਸੋ ਮੈਂ ਆਪਣੇ ਆਪ ਨੂੰ ਸੰਖੇਪ ਦੇ ਵਿੱਚ ਇੱਕੋ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਕਿ ਅਸੀਂ ਬਕਾਇਦਾ ਤੌਰ ਤਿਆਰੀ ਵਿੱਚ ਆ ਰਹੇ ਹਾਂ। ਪੰਜਾਬ ਦੇ ਪਾਣੀਆਂ ਨੂੰ ਤਗੜੇ ਹੋ ਕੇ ਅਸੀਂ ਉਹਨਾਂ ਦੀ ਰਖਵਾਲੀ ਵੀ ਕਰਾਂਗੇ, ਪੰਜਾਬ ਦੇ ਇੰਟਰਸਟ ਨੂੰ ਫੁੱਲੀ ਪ੍ਰੋਟੈਕਟ ਕਰਕੇ ਰੱਖਾਂਗੇ।
ਡੈਮ ਸੇਫਟੀ ਐਕਟ ਜੋ ਬਣਾਇਆ ਗਿਆ ਸੀਗਾ ਵੀਹ ਸੌ ਇੱਕੀ ਦੇ ਵਿੱਚ, ਉਸ ਨੂੰ
ਬਾਜਵਾ ਸਾਹਿਬ
ਇਹ ਸਾਰੀਆਂ ਗੱਲਾਂ ਤੇ ਅਜੇ ਇਸ ਟਾਈਮ ਅੰਦਰ ਹੀ ਇਹ ਫੈਸਲਾ ਹੋਇਆ ਕਿ ਜੇ ਪ੍ਰੈਸ ਨੂੰ ਤੁਸੀਂ ਇਕੱਲੇ ਬਰੀਫ ਕਰੋ,
ਵੀ ਰੱਦ ਕਰਨ ਦੀ।
ਜੀ।
ਬਹੁਤ ਸਾਰੀਆਂ ਗੱਲਾਂ ਜਿਹੜੀਆਂ ਅਸੀਂ ਸੈਸ਼ਨ 'ਚ ਕਰਨੀਆਂ, ਉਹ ਅੱਜ ਪ੍ਰੈਸ ਦੇ ਸਾਹਮਣੇ ਡਿਸਕਸ਼ਨ ਨਾ
ਬਾਜਵਾ ਸਾਹਿਬ, ਇੱਕ ਸੁਰਜੇਵਾਲ ਸਾਹਿਬ ਦਾ ਬਿਆਨ ਆਇਆ, ਕਹਿੰਦੇ ਕਾਂਗਰਸ ਵਾਪਸੀ ਕਰ ਰਹੀ ਸੀ, ਪਰ ਉਸ ਨੂੰ ਵੇਖਦੇ ਕਹਿੰਦੇ ਭਾਜਪਾ ਨੇ ਇਹ ਮੁੱਦਾ ਪਾਣੀਆਂ ਦਾ ਬਣਾ ਦਿੱਤਾ ਅਤੇ ਮਾਨ ਸਾਹਿਬ ਨੂੰ ਕਹਿੰਦੇ ਹੀਰੋ ਬਣਾ ਰਹੀ ਹੈ ਭਾਜਪਾ ਜੀ।
ਮੈਂ ਵੇਖੋ, ਇੱਕ ਮਿੰਟ, ਮੇ- ਮੇਰੀ ਗੱਲ ਸੁਣ ਲਓ। ਸੁਰਜੇਵਾਲਾ ਸਾਹਿਬ ਦਾ ਵਿਊ ਜੋ ਹੈ ਉਹ ਹਰਿਆਣੇ ਨਾਲ ਤਾਲੁਕ ਰੱਖਦਾ, ਸਾਡਾ ਵਿਊ ਪੰਜਾਬ ਦੇ ਪਾਣੀਆਂ ਨਾਲ, ਪੰਜਾਬ ਦੀ ਸਟੇਟ ਨਾਲ ਤਾਅਲੁਕ ਰੱਖਦਾ। ਅਸੀਂ ਆਪਣਾ ਸਾਰਾ ਵਿਊ ਪੁਆਇੰਟ ਕੱਲ ਅਸੈਂਬਲੀ ਦੇ ਫਲੋਰ ਦੇ ਉੱਤੇ ਰੱਖ।
ਬਾਜਵਾ ਸਾਹਿਬ, ਇੱਕ ਜਿਸ ਤਰ੍ਹਾਂ ਆਲ ਪਾਰਟੀ ਮੀਟਿੰਗ ਹੋਈ, ਸਾਰਿਆਂ ਨੇ ਇਕਜੁੱਟ ਹੋਣ ਦਾ ਸੁਨੇਹਾ ਦਿੱਤਾ ਕਿ ਸਾਰੀਆਂ ਪਾਰਟੀਆਂ ਪਾਣੀ ਦੇ ਮਸਲੇ ਤੇ ਇੱਕ ਹੈ, ਤਾਂ ਕੱਲ ਵਿਧਾਨ ਸਭਾ ਦੇ ਸਪੈਸ਼ਲ ਸੈਸ਼ਨ ਦੇ ਦੌਰਾਨ ਵੀ ਉਹ ਇਕਜੁੱਟਤਾ ਦਿਖਾਈ ਦੇ ਸਕਦੀ ਹੈ ਜਾਂ ਫਿਰ ਉੱਥੇ ਵੀ ਅਹ, ਅਹ, ਜਿਹੜਾ ਹੈਗਾ ਵਾਰ ਪਲਟਵਾਰ ਆ ਜਿਹੜਾ, ਕਿਉਂਕਿ ਇੱਕ
ਹਾਂਜੀ,
ਉਹ ਦੇਖਣ ਨੂੰ ਮਿਲੇਗਾ।
ਦੂਜੇ ਤੇ ਅਹ, ਆਰੋਪ ਤਾਂ ਲੱਗ ਹੀ ਰਹੇ।
ਇੱਕ ਸਾਹਿਬ, ਇੱਕ ਗੱਲ ਸਾਫ਼ ਤੌਰ, ਬਰਾੜ ਸਾਹਿਬ ਸੌਰੀ, ਮੇਰੀ ਗੱਲ ਚੰਗੀ ਤਰ੍ਹਾਂ ਸਮਝ ਲਓ। ਸਾਰਿਆਂ ਨੂੰ ਇੰਪੋਰਟੈਂਟ ਪੰਜਾਬ ਹੈ ਤੇ ਪੰਜਾਬੀਅਤ ਹੈ ਤੇ ਸਾਡਾ ਪਾਣੀ, ਉਹਦੇ ਵਿੱਚ ਕੋਈ ਕਿਸੇ ਵਿੱਚ ਕੋਈ ਮਤਭੇਦ ਨਹੀਂ ਹੈ। Punjab will stand as one. ਉਹ ਸਾਰੀ ਗੱਲ ਤੁਹਾਨੂੰ ਤੁਹਾਡੇ ਸਾਹਮਣੇ ਕੱਲ ਆਏਗੀ। ਜੋ ਕੁਝ ਵੀ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਵਾਸਤੇ ਤੇ ਪੰਜਾਬ ਦੇ ਫੈਡਰਲ ਸਟਰਕਚਰ ਨੂੰ ਬਚਾਉਣ ਵਾਸਤੇ ਤੇ ਪੰਜਾਬ ਦੇ ਸੂਬੇ ਨੂੰ ਇੰਟਰਸਟ ਨੂੰ ਪ੍ਰੋਟੈਕਟ ਕਰਨ ਵਾਸਤੇ ਚਾਹੀਦਾ, ਉਹ ਹਰ ਪੰਜਾਬੀ ਦੁਨੀਆ ਭਰ ਦਾ ਇੱਕ ਹੋ ਕੇ ਮੁੱਠੀ ਵਰਗਾ ਇਕੱਠੇ ਹੋ ਕੇ ਖਲੋਏਗਾ। ਬਾਕੀ ਗੱਲ ਤੁਹਾਡੇ ਸਾਹਮਣੇ ਕੱਲ ਕੀਤੀ ਜਾਏਗੀ ਤੇ ਤੁਸੀਂ ਆਪ ਹੀ ਇਹ ਸਾਰੀ ਗੱਲ ਜਿਹੜੀ ਹੈ ਉਹ ਤੁਸੀਂ ਖੁਦ ਵੀ ਕਵਰ ਕਰਨੀ ਹੈ ਤੇ ਅਸੈਂਬਲੀ ਸੈਸ਼ਨ ਤੋਂ ਬਾਅਦ ਵੀ ਅਸੀਂ ਆ ਕੇ ਤੁਹਾਡੇ ਸਾਹਮਣੇ ਗੱਲ ਰੱਖਣੀ ਹੈ। ਫਲੋਰ ਆਫ the house ਤੇ ਤੁਸੀਂ ਸਾਰਿਆਂ ਸੁਣ ਹੀ ਲੈਣਾ। ਸੋ ਅੱਜ ਸਾਡੇ ਅੰਦਰ ਜਿਹੜੀ ਮੀਟਿੰਗ ਉਹਦੇ ਵਿੱਚ ਇਹ ਸੀ ਕਿ ਸੀਐਲਪੀ ਲੀਡਰ ਆਪ ਜਾ ਕੇ ਪ੍ਰੈਸ ਦੇ ਨਾਲ ਗੱਲ ਰੱਖਣਗੇ, ਬਟ ਉਹਨੂੰ ਥੋੜਾ ਜਿਹਾ ਗੱਲ ਨੂੰ ਸੀਮਿਤ ਰੱਖਣ ਦੀ ਕੋਸ਼ਿਸ਼ ਕਰਨਗੇ, ਕਿਉਂਕਿ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਉਹ ਕਰਨੀਆਂ ਫਲੋਰ ਤੇ ਨੂੰ ਅੱਜ ਇੱਥੇ ਨਹੀਂ ਕੀਤੀਆਂ ਜਾ ਸਕਦੀਆਂ।
ਠੀਕ ਹੈ, ਠੀਕ।
ਪੰਜਾਬ ਵਿੱਚ ਇੱਕ ਵਾਰ ਫੇਰ ਮੌਸਮ ਵਿੱਚ ਤਬਦੀਲੀ ਦੇਖਣ ਨੂੰ ਮਿਲੀ। ਪੱਛਮੀ ਗੜਬੜੀ ਦੇ ਸਰਗਰਮ ਹੋਣ ਕਾਰਨ ਪੰਜਾਬ ਵਿੱਚ ਮੌਸਮ ਪੂਰੀ ਤਰ੍ਹਾਂ ਬਦਲ ਗਿਆ। ਪੰਜਾਬ ਵਿੱਚ ਜਲੰਧਰ, ਗੁਰਦਾਸਪੁਰ ਸਮੇਤ ਕਈ ਜ਼ਿਲ੍ਹਿਆਂ ਵਿੱਚ ਜਿੱਥੇ ਬਾਰਿਸ਼ ਹੋਈ, ਉੱਥੇ ਹੀ ਠੰਡੀਆਂ ਹਵਾਵਾਂ ਚੱਲੀਆਂ। ਮੌਸਮ ਵਿੱਚ ਆਈ ਤਬਦੀਲੀ ਕਾਰਨ ਲੋਕਾਂ ਨੂੰ ਕੁਝ ਗਰਮੀ ਤੋਂ ਰਾਹਤ ਮਿਲੀ ਹੈ। ਆਉਣ ਵਾਲੇ ਦਿਨਾਂ ਸੰਬੰਧੀ ਪੰਜਾਬ ਦੇ ਮੌਸਮ ਨੂੰ ਲੈ ਕੇ ਮੌਸਮ ਵਿਭਾਗ ਵੱਲੋਂ ਵੱਡੀ ਭਵਿੱਖਬਾਣੀ ਕੀਤੀ ਹੈ। ਭਾਰਤੀ ਮੌਸਮ ਵਿਭਾਗ ਨੇ ਅਗਲੇ ਛੇ ਦਿਨਾਂ ਵਿੱਚ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਲਈ ਔਰੇਂਜ ਅਤੇ ਯੈਲੋ ਅਲਰਟ ਜਾਰੀ ਕੀਤਾ ਹੈ। ਇਸ ਦੇ ਨਾਲ ਹੀ ਸੂਬੇ ਵਿੱਚ ਆਉਣ ਵਾਲੇ ਦਿਨਾਂ ਵਿੱਚ ਚਾਲੀ ਤੋਂ ਸੱਠ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਨਾਲ ਤੇਜ਼ ਹਵਾਵਾਂ ਚੱਲਣ ਅਤੇ ਬਿਜਲੀ ਚਮਕਣ ਦੇ ਨਾਲ-ਨਾਲ ਭਾਰੀ ਬਾਰਿਸ਼ ਦੀ ਸੰਭਾਵਨਾ ਜਤਾਈ ਗਈ ਹੈ। ਇਸ ਦੇ ਨਾਲ ਹੀ ਵੱਧ ਤੋਂ ਵੱਧ ਤਾਪਮਾਨ ਚਾਰ ਤੋਂ ਛੇ ਡਿਗਰੀ ਸੈਲਸੀਅਸ ਤੱਕ ਘਟ ਸਕਦਾ ਹੈ। ਮੌਸਮ ਵਿਭਾਗ ਨੇ ਆਖਿਆ ਕਿ ਪੰਜਾਬ, ਪੱਛਮੀ ਹਰਿਆਣਾ, ਉੱਤਰੀ ਰਾਜਸਥਾਨ ਤੇ ਇੱਕ ਪੱਛਮੀ ਗੜਬੜੀ ਚੱਕਰਵਰਤੀ ਸਰਕੂਲੇਸ਼ਨ ਦੇ ਰੂਪ ਵਿੱਚ ਸਰਗਰਮ ਹੈ। ਇਸ ਦੇ ਨਾਲ ਹੀ ਰਾਜਸਥਾਨ ਤੋਂ ਮੱਧ ਪ੍ਰਦੇਸ਼, ਬੰਗਲਾਦੇਸ਼ ਵੱਲ ਚੱਕਰਵਰਤੀ ਸਰਕੂਲੇਸ਼ਨ ਦੀ ਇੱਕ ਟਰੋਫ ਲਾਈਨ ਦੇ ਲੰਘਣ ਕਾਰਨ ਦੇਸ਼ ਦੀ ਮੌਸਮ ਪ੍ਰਣਾਲੀ ਵਿੱਚ ਬਦਲਾਅ ਆਇਆ ਹੈ। ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਅਤੇ ਪਾਕਿਸਤਾਨ ਦੀਆਂ ਸਰਹੱਦਾਂ ਤੇ ਵਧਦੇ ਤਣਾਅ ਵਿਚਾਲੇ ਹਵਾਈ ਫੌਜ ਮੁਖੀ air chief marshal A P Singh ਨੇ ਐਤਵਾਰ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਮੁਲਾਕਾਤ ਕੀਤੀ। ਜਲ ਸੈਨਾ ਮੁਖੀ ਐਡਮਿਰਲ ਦਿਨੇਸ਼ ਤ੍ਰਿਪਾਠੀ ਦੀ ਸ਼ਨੀਵਾਰ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਮੁਲਾਕਾਤ ਤੋਂ ਬਾਅਦ ਏਅਰ ਚੀਫ ਮਾਰਸ਼ਲ ਸਿੰਘ ਦੀ ਮੋਦੀ ਨਾਲ ਮੁਲਾਕਾਤ ਨੂੰ ਮਹੱਤਵਪੂਰਨ ਮੰਨਿਆ ਜਾ ਰਿਹਾ ਹੈ। ਹਵਾਈ ਫੌਜ ਮੁਖੀ ਅਤੇ ਪ੍ਰਧਾਨ ਮੰਤਰੀ ਮੋਦੀ ਦੀ ਮੁਲਾਕਾਤ ਦੌਰਾਨ ਕੀ ਗੱਲਬਾਤ ਹੋਈ, ਇਸ ਬਾਰੇ ਅਧਿਕਾਰਤ ਤੌਰ ਤੇ ਕੋਈ ਜਾਣਕਾਰੀ ਨਹੀਂ ਦਿੱਤੀ ਗਈ। ਹਾਲਾਂਕਿ ਮੰਨਿਆ ਜਾ ਰਿਹਾ ਹੈ ਕਿ ਏਅਰ ਚੀਫ ਮਾਰਸ਼ਲ ਨੇ ਪ੍ਰਧਾਨ ਮੰਤਰੀ ਮੋਦੀ ਨੂੰ ਹਵਾਈ ਫੌਜ ਦੀ ਤਿਆਰੀ ਅਤੇ ਰਣਨੀਤੀ ਬਾਰੇ ਜਾਣਕਾਰੀ ਦਿੱਤੀ ਹੈ। ਦੱਸਣਯੋਗ ਹੈ ਕਿ ਪ੍ਰਧਾਨ ਮੰਤਰੀ ਪਹਿਲਗਾਮ ਹਮਲੇ ਤੋਂ ਬਾਅਦ ਹੀ ਪੂਰੇ ਰੱਖਿਆ ਤੰਤਰ ਅਤੇ ਸੁਰੱਖਿਆ ਏਜੰਸੀਆਂ ਅਤੇ ਸਰਕਾਰ ਵਿੱਚ ਆਪਣੇ ਸੀਨੀਅਰ ਸਹਿਯੋਗੀਆਂ ਨਾਲ ਲਗਾਤਾਰ ਬੈਠਕ ਕਰ ਰਹੇ ਹਨ। ਸ਼ਨੀਵਾਰ ਨੂੰ ਇੱਕ ਵਾਰ ਫੇਰ ਮੀਡੀਆ ਦੇ ਸਾਹਮਣੇ ਦੁਹਰਾਇਆ ਹੈ ਕਿ ਪਹਿਲਗਾਮ ਵਿੱਚ ਅੱਤਵਾਦੀ ਹਮਲੇ ਨੂੰ ਅੰਜਾਮ ਦੇਣ ਵਾਲਿਆਂ ਤੇ ਉਹਨਾਂ ਦਾ ਸਮਰਥਨ ਕਰਨ ਵਾਲਿਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਕੈਨੇਡਾ ਸਰਕਾਰ ਨੇ ਵਿਦੇਸ਼ੀ ਵਿਦਿਆਰਥੀਆਂ ਲਈ ਸਟੱਡੀ ਵੀਜ਼ਾ ਨਾਲ ਸੰਬੰਧਿਤ ਨਿਯਮਾਂ ਵਿੱਚ ਵੱਡਾ ਬਦਲਾਅ ਕੀਤਾ ਹੈ। ਹੁਣ ਜੇਕਰ ਕੋਈ ਵਿਦਿਆਰਥੀ ਕੈਨੇਡਾ ਵਿੱਚ ਆਪਣਾ ਕਾਲਜ ਜਾਂ ਯੂਨੀਵਰਸਿਟੀ ਬਦਲਣਾ ਚਾਹੁੰਦਾ ਹੈ, ਤਾਂ ਉਸ ਲਈ ਇੱਕ ਨਵਾਂ ਸਟੱਡੀ ਪਰਮਿਟ ਲੈਣਾ ਲਾਜ਼ਮੀ ਹੋਵੇਗਾ। ਜਾਣਕਾਰੀ ਅਨੁਸਾਰ ਹੁਣ ਤੱਕ ਇੱਕ ਵਿਦਿਆਰਥੀ ਨੂੰ ਕਾਲਜ ਵਿੱਚ ਟ੍ਰਾਂਸਫਰ ਕਰਨ ਲਈ ਸਿਰਫ ਇਮੀਗ੍ਰੇਸ਼ਨ, ਰਿਫਿਊਜੀ ਅਤੇ ਸਿਟੀਜ਼ਨਸ਼ਿਪ ਕੈਨੇਡਾ I R C C portal ਤੇ ਜਾਣਕਾਰੀ ਅਪਡੇਟ ਕਰਨੀ ਪੈਂਦੀ ਸੀ। ਇਸ ਪ੍ਰਕਿਰਿਆ ਵਿੱਚ ਨਾ ਤਾਂ ਨਵੇਂ ਵੀਜ਼ੇ ਦੀ ਲੋੜ ਪਈ ਅਤੇ ਨਾ ਹੀ ਪੜ੍ਹਾਈ ਵਿੱਚ ਵਿਘਨ ਪਿਆ, ਪਰ ਹੁਣ ਇਹ ਸਹੂਲਤ ਬੰਦ ਕਰ ਦਿੱਤੀ ਗਈ ਹੈ। I R C C ਅਨੁਸਾਰ ਵਿਦਿਆਰਥੀ ਨੂੰ ਪੋਸਟ ਸੈਕੰਡਰੀ ਪੱਧਰ, ਜਿਵੇਂ ਕਿ ਕਿਸੇ ਕਾਲਜ ਤੋਂ ਯੂਨੀਵਰਸਿਟੀ ਜਾਂ ਇੱਕ ਕਾਲਜ ਤੋਂ ਦੂਜੇ ਕਾਲਜ ਵਿੱਚ ਤਬਦੀਲ ਹੋਣ ਲਈ ਪਹਿਲਾਂ ਇੱਕ ਨਵਾਂ ਅਧਿਐਨ ਪਰਮਿਟ ਪ੍ਰਾਪਤ ਕਰਨਾ ਪਵੇਗਾ। ਜਦੋਂ ਤੱਕ ਇਹ ਪਰਮਿਟ ਮਨਜ਼ੂਰ ਨਹੀਂ ਹੋ ਜਾਂਦਾ, ਵਿਦਿਆਰਥੀ ਨਵੇਂ ਸੰਸਥਾਨ ਵਿੱਚ ਪੜ੍ਹਾਈ ਸ਼ੁਰੂ ਨਹੀਂ ਕਰ ਸਕਣਗੇ। ਜੇਕਰ ਕੋਈ ਵਿਦਿਆਰਥੀ ਬਿਨਾਂ ਇਜਾਜ਼ਤ ਦੇ ਪੜ੍ਹਾਈ ਸ਼ੁਰੂ ਕਰਦਾ ਹੈ, ਤਾਂ ਉਸ ਨੂੰ ਉਸਦੇ ਸਟੱਡੀ ਪਰਮਿਟ ਦੀਆਂ ਸ਼ਰਤਾਂ ਦੀ ਉਲੰਘਣਾ ਮੰਨਿਆ ਜਾਵੇਗਾ। ਇਹ ਬਦਲਾਅ ਖਾਸ ਕਰਕੇ ਪੰਜਾਬ ਅਤੇ ਹਰਿਆਣਾ ਵਰਗੇ ਰਾਜਾਂ ਤੋਂ ਕੈਨੇਡਾ ਜਾਣ ਵਾਲੇ ਵਿਦਿਆਰਥੀਆਂ ਨੂੰ ਪ੍ਰਭਾਵਿਤ ਕਰੇਗਾ, ਜਿੱਥੇ ਹਰ ਸਾਲ ਵੱਡੀ ਗਿਣਤੀ ਵਿੱਚ ਨੌਜਵਾਨ ਉੱਚ ਸਿੱਖਿਆ ਲਈ ਕੈਨੇਡਾ ਜਾਂਦੇ ਹਨ। ਵਿਦਿਆਰਥੀਆਂ ਨੂੰ ਨਾ ਸਿਰਫ ਦੁਬਾਰਾ ਵੀਜ਼ਾ ਅਰਜ਼ੀ ਦੀ ਗੁੰਝਲਦਾਰ ਪ੍ਰਕਿਰਿਆ ਵਿੱਚੋਂ ਲੰਘਣਾ ਪਵੇਗਾ, ਸਗੋਂ ਇਸ ਵਿੱਚ ਸਮਾਂ ਅਤੇ ਪੈਸਾ ਦੋਵੇਂ ਖਰਚ ਹੋਣਗੇ। ਇਸ ਦੇ ਨਾਲ ਹੀ ਇਸ ਯੋਜਨਾ ਵਿੱਚ ਦੇਰੀ ਵੀ ਹੋ ਸਕਦੀ ਹੈ। ਸਰਕਾਰ ਦਾ ਮੰਨਣਾ ਹੈ ਕਿ ਇਸ ਕਦਮ ਨਾਲ ਨਕਲੀ ਕਾਲਜਾਂ ਤੇ ਵੀਜ਼ਾ ਧੋਖਾਧੜੀ ਨੂੰ ਰੋਕਣ ਵਿੱਚ ਮਦਦ ਮਿਲੇਗੀ। ਦੱਸ ਦਈਏ ਕਿ ਇਸ ਨਾਲ ਸਿਰਫ ਉਹਨਾਂ ਵਿਦਿਆਰਥੀਆਂ ਨੂੰ ਹੀ ਟ੍ਰਾਂਸਫਰ ਕਰਨ ਦੀ ਇਜਾਜ਼ਤ ਮਿਲੇਗੀ ਜੋ ਸੱਚਮੁੱਚ ਗੰਭੀਰਤਾ ਨਾਲ ਪੜ੍ਹਾਈ ਕਰਨਾ ਚਾਹੁੰਦੇ ਹਨ। I R C C ਦਾ ਕਹਿਣਾ ਹੈ ਕਿ ਇਹ ਬਦਲਾਅ ਵਿਦਿਆਰਥੀਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਅਤੇ ਵੀਜ਼ਾ ਪ੍ਰਣਾਲੀ ਦੀ ਪਾਰਦਰਸ਼ਤਾ ਬਣਾਈ ਰੱਖਣ ਲਈ ਕੀਤਾ ਗਿਆ ਹੈ। ਇਸ ਨਾਲ ਕੈਨੇਡੀਅਨ ਵਿੱਦਿਅਕ ਸੰਸਥਾਵਾਂ ਦੀ ਭਰੋਸੇਯੋਗਤਾ ਬਣੀ ਰਹੇਗੀ। ਜਿਹੜੇ ਵਿਦਿਆਰਥੀ ਹੁਣ ਕਾਲਜ ਬਦਲਣ ਬਾਰੇ ਸੋਚ ਰਹੇ ਹਨ, ਉਹਨਾਂ ਨੂੰ ਤੀਹ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਪ੍ਰਕਿਰਿਆ ਪੂਰੀ ਕਰ ਲੈਣੀ ਚਾਹੀਦੀ ਹੈ, ਤਾਂ ਜੋ ਉਹਨਾਂ ਨੂੰ ਨਵੇਂ ਨਿਯਮਾਂ ਦਾ ਸਾਹਮਣਾ ਨਾ ਕਰਨਾ ਪਵੇ। ਇਸ ਤੋਂ ਇਲਾਵਾ ਸਮੇਂ-ਸਮੇਂ ਤੇ ਵੀਜ਼ਾ ਸਲਾਹਕਾਰ ਅਤੇ I R C C ਅਧਿਕਾਰਤ ਵੈਬਸਾਈਟ ਤੋਂ ਜਾਣਕਾਰੀ ਪ੍ਰਾਪਤ ਕਰਨੀ ਚਾਹੀਦੀ ਹੈ। ਦੱਸ ਦਈਏ ਕਿ ਕੈਨੇਡਾ ਸਰਕਾਰ ਨੇ ਵਿਦੇਸ਼ੀ ਵਿਦਿਆਰਥੀਆਂ ਲਈ ਸਟੱਡੀ ਵੀਜ਼ਾ ਨਾਲ ਸੰਬੰਧਿਤ ਨਿਯਮਾਂ ਵਿੱਚ ਵੱਡਾ ਬਦਲਾਅ ਕੀਤਾ ਹੈ। ਹੁਣ ਜੇਕਰ ਕੋਈ ਵਿਦਿਆਰਥੀ ਕੈਨੇਡਾ ਵਿੱਚ ਆਪਣਾ ਕਾਲਜ ਜਾਂ ਯੂਨੀਵਰਸਿਟੀ ਬਦਲਣਾ ਚਾਹੁੰਦਾ ਹੈ, ਤਾਂ ਉਸ ਲਈ ਨਵਾਂ ਸਟੱਡੀ ਪਰਮਿਟ ਲੈਣਾ ਲਾਜ਼ਮੀ ਹੋਵੇਗਾ।
ਸਾਡੇ ਤਾਂ ਗਲ ਹੀ ਪਾ ਦਿੰਦੇ ਨੇ ਲੜਾਈਆਂ, ਫਿਰ ਅਸੀਂ ਡਿਫੈਂਸ 'ਚ ਲੜਦੇ ਹਾਂ। So attack is a best defence. ਆ ਹੁਣ ਪਾਣੀ ਵਾਲੀ ਆਪਣੇ ਗਲ ਹੀ ਪਾਤੀ, ਕਦੇ ਕੋਈ ਪਰਸੋਂ ਤੱਕ ਤਾਂ ਮੁੱਦਾ ਹੀ ਨਹੀਂ ਸੀ ਇਹ। ਫਿਰ ਜੇ ਗਲ ਪਾਤੀ ਤਾਂ ਫਿਰ ਮੈਂ ਨੰਗਲ ਡੈਮ ਬਹਿ ਗਿਆ। ਮੈਂ ਕਿਹਾ ਆਓ ਫਿਰ, ਕਿਹੜਾ ਨੱਕਾ ਵੱਢਦਾ।
ਠੀਕ ਹੈ ਨਾ? ਸੋ ਮੈਨੂੰ ਪਤਾ ਸੀਗਾ, ਮੈਨੂੰ ਪਤਾ ਸੀ ਤੁਸੀਂ ਨਾਲ ਹੋ। ਆਹ ਜਿਹੜਾ ਤੁਹਾਡਾ ਜੋਸ਼ ਹੈ ਇਹ ਨਾਲ ਹੈ। ਮੈਂ ਇਕੱਲਾ ਥੋੜੀ ਸੀ, ਹਜ਼ਾਰਾਂ ਯੂਥ ਵੀ ਮੇਰੇ ਨਾਲ ਹੀ ਸੀ, ਮੈਂ ਨਾਲ ਹੀ ਲੈ ਕੇ ਗਿਆ ਸੀ ਤੁਹਾਨੂੰ। ਕਹਿੰਦੇ ਅਫਸਰ ਬਦਲਤੇ ਜੀ, ਹਰਿਆਣੇ ਦੇ ਲਾਤੇ ਉਹਨਾਂ ਨੇ ਬੀਬੀਐਮਬੀ ਚ। ਮੈਂ ਸਾਰੇ ਬਦਲ ਲਓ, ਸਾਰੀ ਬੀਬੀਐਮਬੀ ਹਰਿਆਣੇ ਨੂੰ ਦੇ ਦਿਓ, ਨੱਕਾ ਕਿੱਥੋਂ ਵੱਢੋਗੇ? ਆਓ ਇੱਥੇ। ਮੈਂ ਕਿਹਾ ਮੈਂ ਵੀ ਪਾਣੀ ਲਾਉਂਦਾ ਰਿਹਾ ਖੇਤਾਂ 'ਚ, ਸਾਡੇ ਕੱਸੀ ਦਾ ਪਾਣੀ ਆਉਂਦਾ ਸੀ, ਜਿਹੜੇ ਨੱਕੇ ਤੇ ਸਾਡੇ ਪਾਣੀ ਆਉਂਦਾ ਸੀ ਨਾ, ਪੰਦਰਾਂ ਮਿੰਟ ਮਿਲਦੇ ਇੱਕ ਏਕੜ ਦੇ, ਪੰਜ ਕਿੱਲੇ ਸੀ ਸਾਡੇ ਉਸ ਨੱਕੇ ਤੇ, ਪਚੱਤਰ ਮਿੰਟ ਹੁੰਦੇ ਸੀ। ਮੈਂ ਪੰਦਰਾਂ ਸੋਲਾਂ ਸਾਲ ਦਾ ਹੁੰਦਾ ਸੀ, ਮੈਂ ਮੈਨੂੰ ਭੇਜਦੇ ਘਰ ਦੇ, ਨੱਕਾ ਹੀ ਵੱਢਣਾ ਹੁੰਦਾ ਸੀ। ਨੱਕਾ ਵੱਢ ਕੇ ਪਾਣੀ ਆਪਣਿਆਂ ਨੂੰ ਚਲੋ ਚੱਲੀ ਜਾਂਦਾ ਵਿੱਚ ਹੀ। ਬੜੇ ਬੜੇ ਕਿਆਰੇ ਹੁੰਦੇ ਆ ਝੋਨੇ ਦੇ, ਤਾਂ ਕਿਆਰੇ ਚੋਂ ਫਿਰ ਅੱਗੇ ਗਾਹਾਂ ਕਿਆਰੇ 'ਚ ਕਰ ਦਿੰਦੇ, ਇੱਕੋ ਨੱਕੇ ਸਾਰਾ ਖੇਤ ਰਮ ਰਮ ਜਾਂਦਾ ਹੈ ਨਾ। ਤਾਂ ਜਿਹਨੇ ਗਾਹਾਂ ਵੱਢਣਾ ਹੁੰਦਾ ਸੀਗਾ, ਬਿੱਕਰ ਸੀ ਉਹਦਾ ਨਾਂ, ਉਹਨੇ ਸਵਾ ਬਾਰਾਂ ਵਜੇ ਵੱਢਣਾ ਹੁੰਦਾ ਸੀ, ਉਹ ਬਾਰਾਂ ਪੰਜ ਤੇ ਆ ਜਾਂਦਾ ਸੀ। ਪਹਿਲਾਂ ਤਾਂ ਕਹੀ ਧਰ ਦਿੰਦਾ ਸੀ, ਨਾਲ ਹੀ ਗੰਡਾਸਾ ਤਿੱਖਾ ਕੀਤਾ ਹੋਇਆ। ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ, ਚੌਥੀ ਪੰਜਵੀਂ ਵਾਰੀ ਮੈਂ ਪੁੱਛ ਲਿਆ, ਮੈਂ ਕਿਹਾ ਬਿੱਕਰਾ ਸਵਾ ਬਾਰਾਂ ਵਜੇ ਤੇਰੀ ਵਾਰੀ ਹੈ, ਠੀਕ ਹੈ, ਕਹੀ ਨਾਲ ਨੱਕਾ ਵੱਢੇਗਾ, ਆਹ ਗੰਡਾਸਾ ਕਾਹਦੇ ਵਾਸਤੇ ਲਿਆਉਣਾ ਯਾਰ? ਕਹਿੰਦਾ ਕਈ ਵਾਰੀ ਬਾਈ ਇੱਕ ਅੱਧੇ ਮਿੰਟ ਦਾ ਰੌਲਾ ਪੈ ਜਾਂਦਾ ਕਹਿੰਦਾ ਇੱਥੇ। ਮੈਂ ਕਿਹਾ ਭਰਾਵਾ ਤੂੰ ਬਾਰਾਂ ਚੌਦਾਂ ਤੇ ਵੱਢ ਲਈ, ਤੂੰ ਮੇਰੀ ਗਰਦਨ ਨਾ ਵੱਢਦੀ ਭਰਾਵਾ। ਇੰਨੇ ਜਨੂਨੀ ਅਸੀਂ ਪਾਣੀ ਵਾਸਤੇ ਯਾਰ, ਤੈਨੂੰ ਨਹੀਂ ਪਤਾ ਇਹ ਗੱਲ ਦਾ ਕਿ ਬਿੱਕਰ ਹੋਰੀ ਗੰਡਾਸਾ ਤਿੱਖਾ ਕਰਕੇ ਨਾਲ ਆਏ, ਸਾਹਮਣੇ ਰੇਤੀ ਲਾਉਂਦੇ ਨੇ ਉਹ, ਐ ਕਿਵੇਂ ਨੱਕਾ ਵੱਢਣ ਦੇ ਦਾਂਗੇ ਅਸੀਂ? ਔਰ ਬਿਨਾਂ ਸਾਨੂੰ ਪੁੱਛੇ, ਬਿਨਾਂ ਸਾਡੀ ਸਹਿਮਤ, ਧੱਕਾ ਪੰਜਾਬ ਨਾਲ ਹੈ, ਧੱਕਾ ਕਰਦੇ ਹੋ ਮਤਲਬ ਤੁਸੀਂ। ਆਪ ਹੀ ਮੀਟਿੰਗ ਕਰਕੇ ਆਪ ਹੀ ਕਹਿੰਦੇ ਚਲੋ ਜੀ ਲੈ ਲਓ ਜੀ, ਅੱਜ ਅੱਜ ਰਾਤ ਨੂੰ ਪਾਣੀ ਲਓ ਜੀ, ਪਚਾਸੀ ਸੌ ਲੈ ਲਓ ਜੀ, ਬੀਐਮਬੀ ਨੇ ਫੈਸਲਾ ਕਰਤਾ। ਮੈਂ ਬੀਐਮਬੀ ਸਾਡੀ ਬੀਐਮਬੀ ਪੰਜਾਹ ਬੀਐਮਬੀ ਫਿਰਦੀਆਂ ਤੇ ਅਸੀਂ ਪਾਣੀ ਆਇਆ ਨਹੀਂ ਸਾਡੇ ਕੋਲੇ। ਹੋਊਗਾ ਤਾਂ ਪਾਣੀ ਦੇ ਦਾਂਗੇ। ਤੁਸੀਂ ਕਹਿੰਦੇ ਹੋ ਭਾਈ ਅਸੀਂ ਪਾਕਿਸਤਾਨ ਵਾਲੀ ਸਿੰਧੂ ਵਾਲੀ ਉਹ ਟ੍ਰੀਟੀ ਰੱਦ ਕਰਤੀ, ਬਿਲਕੁਲ ਸਹੀ ਕੀਤਾ, ਉਹਨਾਂ ਨੇ ਕੋਈ ਆਪਣੇ ਨਾਲ ਘੱਟ ਨਹੀਂ ਕੀਤੀ, ਬੇਗੁਨਾਹ ਮਾਰੇ ਔਰ ਚੁਣ ਚੁਣ ਕੇ ਮਾਰੇ, ਬੱਚਿਆਂ ਸਾਹਮਣੇ ਮਾਰੇ, ਪਤਨੀਆਂ ਸਾਹਮਣੇ ਮਾਰੇ, ਮਾਵਾਂ ਸਾਹਮਣੇ ਮਾਰੇ। ਤੜਫਦੇ ਹੋਣਗੇ ਉਹ ਕਿਵੇਂ, ਕੀ ਹਾਲ ਹੋਊਗਾ ਉਸ ਵੇਲੇ ਉਹਨਾਂ ਦਾ ਜਦੋਂ ਬੱਚਾ ਤੜਫਦਾ ਹੋਊਗਾ, ਜਦੋਂ ਘਰ ਵਾਲਾ ਤੜਫਦਾ ਹੋਊਗਾ। ਇੱਕ ਤਾਂ ਸੱਤ ਦਿਨ ਹੀ ਹੋਏ ਸੀਗੇ, ਚੂੜਾ ਚੂੜਾ ਪਾਇਆ ਹੋਇਆ ਸੀ ਅਜੇ, ਮਹਿੰਦੀ ਨਹੀਂ ਰੰਗ ਹਜੇ ਫਿੱਕਾ ਨਹੀਂ ਪਿਆ ਸੀ, ਚੜੀ ਜਾਂਦੀ ਮਹਿੰਦੀ ਅਜੇ, ਤੇ ਉਹਨਾਂ ਨੂੰ ਪਾਣੀ ਕਿਉਂ ਦੇ ਰਿਹਾ? ਹਾਂ ਉਹ ਪਾਣੀ ਫਿਰ ਸਾਨੂੰ ਦੇ ਦਿਓ ਇੱਧਰ ਤੇ ਅਸੀਂ ਅੱਗੇ ਦੇ ਦਾਂਗੇ। ਅਸੀਂ ਅਸੀਂ ਕਿਹੜਾ ਅਸੀਂ ਕੀ ਕਰਨਾ, ਸਾਡਾ ਵੀ ਪੂਰਾ ਹੋ ਜਾਊਗਾ। ਤੇ ਤੁਸੀਂ ਉੱਥੇ ਉਹ ਹੁਣ ਇੱਕ ਐਮਪੀ ਆ ਉਹਨਾਂ ਦਾ ਹਰਿਆਣੇ ਦਾ, ਉਹ ਕਹਿੰਦਾ ਜੀ ਉਹ ਪੌਂਗ ਡੈਮ ਤੇ ਰਣਜੀਤ ਸਾਗਰ ਜੇ ਪਾਣੀ ਦੇ ਵੀ ਦਿੱਤਾ ਤਾਂ ਸਾਨੂੰ ਹਰਿਆਣੇ ਨੂੰ ਕਿਵੇਂ ਦੇਵੋਗੇ, ਉੱਥੋਂ ਤਾਂ ਕੋਈ ਸਾਡਾ ਲਿੰਕ ਨਹੀਂ। ਉਹ ਮੈਂ ਕਹਿੰਦਾ ਜੀ ਪੁਰਾਣੇ ਜ਼ਮਾਨੇ ਦੀਆਂ ਗੱਲਾਂ ਨਾ ਕਰੋ, ਤੁਹਾਡਾ ਬੈਂਕ ਦਾ ਖਾਤਾ ਗੜ੍ਹਸ਼ੰਕਰ ਹੋਵੇ, ਪੈਸੇ ਚਾਹੇ ਕਲਕੱਤੇ ਕਢਾ ਲਓ, ਏਟੀਐਮ ਹੈ, ਤੁਸੀਂ ਐਂ ਕਰੋ, ਪੌਂਗ ਤੇ ਰਣਜੀਤ ਸਾਗਰ ਚ ਹਰਿਆਣੇ ਦਾ ਪਾਣੀ ਜਮ੍ਹਾਂ ਕਰਾ ਦਿਓ, ਅਸੀਂ ਭਾਖੜਾ ਚ ਦੇ ਦਾਂਗੇ ਇੱਧਰੋਂ, ਇੱਥੋਂ ਕਢਾ ਲਿਓ ਪਾਣੀ ਆਪਦਾ। ਅਸੀਂ ਉਹ ਪਾਣੀ ਨੂੰ ਜਿੱਥੇ ਮਰਜ਼ੀ ਵਰਤੀਏ ਜੀ, ਦੁਆਬੇ 'ਚ ਵਰਤਿਆ ਜਾਂਦਾ ਜੀ ਉਹ ਪੌਂਗ ਤੇ ਸ਼ਾਹਪੁਰ ਕੰਡੀ ਵੀ ਤਿਆਰ ਹੈ, ਪੌਂਗ ਦਾ ਤੇ ਰਣਜੀਤ ਸਾਗਰ ਵਾਲਾ ਦੁਆਬਾ ਤੇ ਮਾਝਾ ਵਰਤਿਆ ਜਾਂਦਾ ਸਾਰਾ। ਅਸੀਂ ਇੱਧਰ ਵਰਤ ਲਾਂਗੇ, ਤੁਸੀਂ ਇੱਧਰੋਂ ਲੈ ਜਾਓ। ਜਮ੍ਹਾਂ ਤਾਂ ਕਰਾਓ ਨਾ ਉੱਥੇ ਪਹਿਲਾਂ। ਜੇ ਹੁਣ ਪੈਸੇ ਹੈ ਹੀ ਨਹੀਂ, ਏਟੀਐਮ 'ਚ ਵੜ ਗਏ ਤੁਸੀਂ, ਕੀ ਨਿਕਲੂ ਉਹ ਚੋਂ ਜੀ? ਉਹ ਕੀ ਕਹੂਗਾ? Sorry, no balance. ਹਰਿਆਣੇ ਨੂੰ ਮੈਂ ਹੀ ਕਿਹਾ ਨੋ ਬੈਲੈਂਸ, ਦੋ ਮਹੀਨੇ ਹੋ ਗਏ, ਦੋ ਮਹੀਨੇ ਹੋ ਗਏ, ਪਹਿਲਾਂ ਖਾਤੇ ਜਮ੍ਹਾਂ ਕਰਾਓ ਕੁਝ, ਫੇਰ ਕੱਢਿਓ ਚੋਂ, ਠੀਕ ਹੈ ਨਾ? ਧੱਕਾ ਕਰਦੇ ਆ, ਕਹਿੰਦੇ ਪੈਸੇ ਵੀ ਨਹੀਂ ਹੈਗੇ, ਕੱਢੋ ਵੀ ਸਾਨੂੰ। ਇਹ ਕਿਵੇਂ ਹੋ ਸਕਦਾ ਬਈ? ਵੀ ਤੁਹਾਡਾ ਬਣਦਾ ਹੱਕ ਤੁਹਾਨੂੰ ਦਿੰਨੇ ਆ ਅਸੀਂ, ਜਿੰਨਾ ਤੁਹਾਡਾ ਬਣਦਾ ਇੱਕੀ ਮਈ ਨੂੰ ਲੈ ਲਿਓ, ਪਰ ਅਗਲੀ ਇੱਕੀ ਮਈ ਤੱਕ ਛੇ ਚਿੱਠੀਆਂ ਲਿਖੀਆਂ ਉਹਨਾਂ ਨੂੰ, ਹਰ ਮਹੀਨੇ ਮੀਟਿੰਗ 'ਚ ਚਿੱਠੀ ਲਿਖਦੇ ਰਹੇ ਆ, ਉਹ ਤੁਹਾਡਾ ਕੋਟਾ ਖਤਮ ਹੋਈ ਜਾਂਦਾ, ਪਾਣੀ ਠੀਕ ਢੰਗ ਨਾਲ ਵਰਤ ਲਓ, ਤੁਹਾਨੂੰ ਪੰਗਾ ਪਊ ਐਤਕੀ। ਮੰਨੇ ਹੀ ਨਹੀਂ, ਕਹਿੰਦੇ ਸਾਨੂੰ ਤਾਂ ਪਹਿਲਾਂ ਮਿਲ ਜਾਂਦਾ ਹੁੰਦਾ ਸੀ, ਐਂ ਲੈ ਲਾਂਗੇ। ਉਹ ਮੈਂ ਕਿਹਾ ਪਹਿਲਾਂ ਵਾਲੀਆਂ ਗੱਲਾਂ ਗਈਆਂ ਯਾਰ, ਹੁਣ ਅਸੀਂ ਇੱਕ ਇੱਕ ਬੂੰਦ ਦਾ ਹਿਸਾਬ ਰੱਖਦੇ ਹਾਂ। ਅਸੀਂ ਕੱਸੀਆਂ ਨਹਿਰਾਂ ਆਪਣੀਆਂ ਪਾਈਪਾਂ ਪਾ ਪਾ ਕੇ ਅਸੀਂ ਆਪਦੇ ਖੇਤਾਂ ਨੂੰ ਪਹੁੰਚਾ ਲਿਆ ਪਾਣੀ। ਕਿਤੇ ਤੀਹ ਸਾਲ ਬਾਅਦ, ਕਿਤੇ ਪੈਂਤੀ ਸਾਲ ਬਾਅਦ ਪਾਣੀ ਪਹੁੰਚਿਆ ਕੱਸੀਆਂ ਨਹਿਰਾਂ ਦਾ। ਸਾਡਾ ਪਾਣੀ ਥੋੜ੍ਹਾ ਜਿਹਾ ਉੱਪਰ ਆਉਣ ਲੱਗ ਗਿਆ। ਹੁਣ ਖੁਸ਼ਖਬਰੀ ਇਹ ਹੈ ਕਿ ਕਈ ਜ਼ੋਨਾਂ ਦੇ ਵਿੱਚ ਦੋ ਦੋ ਮੀਟਰ ਉੱਪਰ ਹੋ ਗਿਆ ਪਾਣੀ ਆਪਣਾ। ਐਂ ਕਰ ਲਾਂਗੇ, ਠੀਕ ਕਰ ਲਾਂਗੇ ਪਹਿਲਾਂ।